ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਕਹਾਣੀ ਲੈ ਕੇ ਆਏ ਹਾਂ ਅਭਾਗਣ, ਜਿਸ ਨੂੰ ਲਿਖਿਆ ਹੈ ਕੋਮਲ ਸੋਮਲ ਜੀ ਨੇ। ਯਾਦਾਂ ਸਾਡੇ ਜੀਵਨ ਵਿੱਚ ਅਹਿਮ ਭੂਮਿਕਾ ਨਿਭਾਉਂਦੀਆਂ ਨੇ। ਖੱਟੀਆਂ ਮਿੱਠੀਆਂ ਯਾਦਾਂ ਦੇ ਸਹਾਰੇ ਅਸੀਂ ਆਪਣੀ ਜ਼ਿੰਦਗੀ ਵਿੱਚ ਗੁਜ਼ਾਰੇ ਪਲਾਂ ਨੂੰ ਮੁੜ ਜਿਉਂਦੇ ਹਾਂ। ਹਰ ਦੁੱਖ ਸੁੱਖ ਵਿੱਚ ਯਾਦਾਂ ਸਾਡੇ ਨਾਲ ਸਾਏ ਵਾਂਗ ਰਹਿੰਦੀਆਂ ਨੇ। ਦੁੱਖ ਦੇ ਵਿੱਚ ਉਹ ਯਾਦਾਂ ਦੇ ਪਲ ਸਾਨੂੰ ਉਸ ਸੁੱਖ ਵਿੱਚੋਂ ਬਾਹਰ ਕੱਢਣ ਦੀ ਕੋਸ਼ਿਸ਼ ਕਰਦੇ ਨੇ। ਬਚਪਨ ਤੋਂ ਲੈ ਕੇ ਅਸੀਂ ਆਪਣੇ ਜੀਵਨ ਵਿੱਚ ਬਹੁਤ ਯਾਦਾਂ ਇਕੱਠੀਆਂ ਕਰਕੇ ਅੱਗੇ ਵਧਦੇ ਹਾਂ। ਉਹ ਯਾਦਾਂ ਇੱਕ ਕਿਤਾਬ ਵਿੱਚ ਲਿਖੇ ਅੱਖਰਾਂ ਵਾਂਗੂ ਸਾਡੇ ਦਿਮਾਗ ਵਿੱਚ ਛਪੀਆਂ ਹੁੰਦੀਆਂ ਨੇ। ਜਦੋਂ ਜੀਅ ਕੀਤਾ, ਉਹਨਾਂ ਨੂੰ ਯਾਦ ਕਰਕੇ ਅਸੀਂ ਆਪਣੇ ਦਿਲ ਨੂੰ ਹੌਸਲਾ ਦਿੰਦੇ ਹਾਂ। ਇੱਕ ਕੁੜੀ ਲਈ ਯਾਦਾਂ ਦਾਜ ਦੇ ਵਾਂਗੂ ਹੁੰਦੀਆਂ ਨੇ, ਜੋ ਉਹ ਆਪਣੇ ਪੇਕੇ ਘਰ ਤੋਂ ਇਕੱਠੀਆਂ ਕਰਕੇ ਆਪਣੇ ਸਹੁਰੇ ਪਰਿਵਾਰ ਵਿੱਚ ਲੈ ਕੇ ਜਾਂਦੀ ਹੈ। ਜਿਨ੍ਹਾਂ ਯਾਦਾਂ ਦੇ ਸਹਾਰੇ ਉਹ ਬੇਗਾਨੇ ਘਰ ਵਿੱਚ ਦਿਨ ਬਤੀਤ ਕਰਦੀ ਹੈ, ਫਿਰ ਬੱਚਿਆਂ ਨਾਲ ਘੁਲ ਮਿਲ ਕੇ ਉਹ ਯਾਦਾਂ ਦੇ ਸਹਾਰੇ ਦੁਬਾਰਾ ਬਚਪਨ ਤੇ ਜਵਾਨੀ ਨੂੰ ਜਿਉਂਦੀ ਹੈ। ਮੈਂ ਆਪਣੇ ਬਚਪਨ ਤੋਂ ਲੈ ਕੇ ਹੁਣ ਤੱਕ ਬਹੁਤ ਯਾਦਾਂ ਨੂੰ ਆਪਣੇ ਅੰਦਰ ਸਮੋ ਕੇ ਰੱਖਿਆ ਹੈ। ਮੇਰੇ ਬਚਪਨ ਤੋਂ ਲੈ ਕੇ ਹੁਣ ਤੱਕ ਮੇਰੀ ਜ਼ਿੰਦਗੀ ਵਿੱਚ ਬਹੁਤ ਹੀ ਉਤਰਾਅ ਚੜ੍ਹਾਅ ਆਏ। ਆਪਣੀਆਂ ਯਾਦਾਂ ਵਿੱਚੋਂ ਸਭ ਤੋਂ ਅਭੁੱਲ ਯਾਦ ਨੂੰ ਅੱਜ ਵੀ ਮੈਨੂੰ ਅੰਦਰ ਤੱਕ ਹਿਲਾ ਦਿੰਦੀ ਹੈ। ਅੱਜ ਤੋਂ 15-16 ਸਾਲ ਪਹਿਲਾਂ ਦੀ ਗੱਲ ਹੈ। ਇਹ ਉਸ ਕੁੜੀ ਦੀ ਕਹਾਣੀ ਹੈ ਜੋ ਆਪਣੇ ਜੀਵਨ ਤੋਂ ਬਿਲਕੁਲ ਖੁਸ਼ ਨਹੀਂ ਸੀ। ਉਹ ਕੁੜੀ ਸਾਡੇ ਬਹੁਤ ਨੇੜੇ ਦੇ ਰਿਸ਼ਤੇਦਾਰ ਦੀ ਕੁੜੀ ਸੀ, ਜਿਸ ਦਾ ਨਾਂ ਸੀ ਮਨੀ। ਮੈਂ ਉਸ ਕੁੜੀ ਨੂੰ ਬਹੁਤ ਵਾਰ ਮਿਲੀ ਸੀ। ਜਦੋਂ ਵੀ ਉਸ ਕੁੜੀ ਨੂੰ ਮਿਲਣਾ, ਹਮੇਸ਼ਾ ਚੁੱਪਚਾਪ। ਮੈਂ ਉਮਰ ਵਿੱਚ ਛੋਟੀ ਸੀ ਤਾਂ ਉਸ ਨਾਲ ਕਈ ਵਾਰ ਗੱਲ ਕੀਤੀ। ਬਹੁਤ ਹੀ ਨਰਮ ਸੁਭਾਅ। ਉਹ ਮੇਰੇ ਨਾਲ ਵੀ ਡਰ-ਡਰ ਕੇ ਬੋਲਦੀ ਸੀ। ਮੈਂ ਪੁੱਛਿਆ, "ਕਿਉਂ ਤੁਸੀਂ ਇੰਨਾ ਹੌਲੀ ਬੋਲਦੇ ਹੋ?" ਬਸ ਥੋੜ੍ਹਾ ਜਿਹਾ ਹੱਸ ਪੈਂਦੀ, "ਮੈਂ ਇਸ ਤਰ੍ਹਾਂ ਹੀ ਬੋਲਦੀ ਹਾਂ।" ਪੜ੍ਹਾਈ ਵਿੱਚ ਵੀ ਪੂਰੀ ਹੁਸ਼ਿਆਰ, ਐਮਏ, ਬੀਏ, ਬੀਐਡ ਕੀਤੀ ਹੋਈ ਸੀ। ਬਚਪਨ ਵਿੱਚ ਮੇਰੇ ਨਾਲ ਗੱਲਾਂ ਕਰਦੀ ਮੈਨੂੰ ਪੁੱਛਣ ਲੱਗੀ, "ਕਿਹੜੀ ਜਮਾਤ ਵਿੱਚ ਪੜ੍ਹਦੀ ਹੈਂ?" ਮੈਂ ਉਸ ਸਮੇਂ ਅੱਠਵੀਂ ਜਮਾਤ ਵਿੱਚ ਸੀ। ਕਾਫੀ ਸਮੇਂ ਤੱਕ ਮੈਂ ਉਸ ਦੀਆਂ ਗੱਲਾਂ ਕੀਤੀਆਂ, ਪਰ ਅਸੀਂ ਘਰ ਨੂੰ ਤੁਰ ਪਏ। ਉਸ ਨੇ ਮੈਨੂੰ ਹੱਸ ਕੇ ਬਾਏ-ਬਾਏ ਕੀਤੀ। ਘਰ ਆ ਕੇ ਮੈਂ ਮੰਮੀ ਨੂੰ ਪੁੱਛਿਆ, "ਉਹ ਦੀਦੀ ਇੰਨੇ ਚੁੱਪ-ਚੁੱਪ ਕਿਉਂ ਸੀ?" ਮੰਮੀ ਕਹਿੰਦੇ, "ਪਤਾ ਨਹੀਂ ਉਹਨੂੰ ਕਾਹਦੀ ਟੈਨਸ਼ਨ ਹੈ, ਕਿਸੇ ਨਾਲ ਖੁੱਲ੍ਹ ਕੇ ਨਹੀਂ ਬੋਲਦੀ। ਘਰ ਦੇ ਕਹਿੰਦੇ ਬਹੁਤ ਇਲਾਜ ਕਰਵਾਇਆ, ਪਰ ਕਿਤੋਂ ਠੀਕ ਨਹੀਂ ਹੋਈ।" ਮੈਂ ਸੋਚਿਆ, ਜੇ ਉਸ ਨੂੰ ਕੁਝ ਹੋਇਆ ਹੁੰਦਾ ਤਾਂ ਉਹ ਇੰਨੀ ਪੜ੍ਹਾਈ ਕਿਵੇਂ ਕਰ ਗਈ? ਉਸ ਤੋਂ 2-3 ਸਾਲ ਬਾਅਦ ਉਸ ਦੇ ਵੱਡੇ ਭਰਾ ਦਾ ਵਿਆਹ ਸੀ। ਅਸੀਂ ਵੀ ਉਸ ਦੇ ਵਿਆਹ ਤੇ ਗਏ। ਮੈਂ ਤੇ ਮੰਮੀ ਵੀ ਗਏ, ਕਿਉਂਕਿ ਪਾਪਾ ਤਾਂ ਵਿਦੇਸ਼ ਰਹਿੰਦੇ ਸੀ।
ਮੈਂ ਵਿਆਹ ਤੇ ਜਾ ਕੇ ਕੀ ਦੇਖਿਆ, ਉਹ ਕੁੜੀ ਜਿਸ ਦੇ ਭਰਾ ਦਾ ਵਿਆਹ ਸੀ, ਉਹ ਇਸ ਤਰ੍ਹਾਂ ਤੁਰੀ ਫਿਰਦੀ ਸੀ ਜਿਵੇਂ ਕੋਈ ਕੰਮ ਕਰਨ ਵਾਲੀ ਹੋਵੇ। ਇੰਨੀ ਸੋਹਣੀ ਸੁਨੱਖੀ ਸੀ, ਪਰ ਆਮ ਕੁੜੀਆਂ ਵਾਲਾ ਕੋਈ ਵੀ ਗੁਣ ਨਹੀਂ ਸੀ ਉਸ ਵਿੱਚ। ਹਰ ਵਕਤ ਪਤਾ ਨਹੀਂ ਕਿਹੜੀਆਂ ਸੋਚਾਂ ਵਿੱਚ ਸੋਚਦੀ ਰਹਿੰਦੀ। ਸਾਰੇ ਉਸ ਨੂੰ ਕਹਿ ਰਹੇ ਸੀ ਤਿਆਰ ਹੋਣ ਲਈ, ਪਰ ਉਸ ਦਾ ਬਿਲਕੁਲ ਵੀ ਮਨ ਨਹੀਂ ਸੀ ਭਰਾ ਦਾ ਕੋਈ ਸ਼ਗਨ ਕਰਨ ਦਾ। ਨਹਾ ਧੋ ਕੇ ਵਧੀਆ ਕੱਪੜੇ ਤਾਂ ਉਸਨੇ ਪਾ ਲਏ, ਪਰ ਕੋਈ ਵੀ ਰਸਮ ਨਾ ਕੀਤੀ। ਸਾਰੀਆਂ ਰਸਮਾਂ ਉਸਦੀ ਭੂਆ ਦੀਆਂ ਕੁੜੀਆਂ ਨੇ ਕੀਤੀਆਂ, ਪਰ ਉਹ ਬੇਗਾਨਿਆਂ ਵਾਂਗੂ ਇੱਕ ਪਾਸੇ ਖੜ੍ਹੀ ਦੇਖ ਰਹੀ ਸੀ। ਉਸ ਨੂੰ ਕੋਈ ਦਿਲਚਸਪੀ ਨਹੀਂ ਸੀ ਕਿਸੇ ਵੀ ਰਸਮ ਵਿੱਚ, ਜੋ ਕੁਝ ਵੀ ਉੱਥੇ ਹੋ ਰਿਹਾ ਸੀ। ਚਲੋ, ਸਭ ਰਸਮਾਂ ਹੋ ਗਈਆਂ, ਬਰਾਤ ਚੜ੍ਹਨ ਦੀ ਤਿਆਰੀ ਸੀ। ਉਸ ਦੀ ਮੰਮੀ ਨੇ ਬਰਾਤ ਜਾਣ ਲਈ ਕਿਹਾ, ਪਰ ਉਸ ਦਾ ਦਿਲ ਨਹੀਂ ਸੀ ਕਰਦਾ ਬਰਾਤ ਜਾਣ ਨੂੰ, ਕਿਉਂਕਿ ਜਦੋਂ ਉਸਨੇ ਕੋਈ ਰਸਮ ਹੀ ਨਹੀਂ ਕੀਤੀ, ਫਿਰ ਬਰਾਤ ਕਿਵੇਂ ਚਲੀ ਜਾਂਦੀ। ਇਹ ਕੋਈ ਉਸ ਦਾ ਗੁੱਸਾ ਗਿਲਾ ਨਹੀਂ ਸੀ, ਨਾ ਹੀ ਕੋਈ ਉਸ ਦਾ ਜ਼ਿਆਦਾ ਪੜ੍ਹੀ ਲਿਖੀ ਦਾ ਘਮੰਡ ਸੀ। ਬਸ ਪਤਾ ਨਹੀਂ ਉਸਦੇ ਮਨ 'ਚ ਕਿਸ ਚੀਜ਼ ਦਾ ਸਦਮਾ ਲੱਗਿਆ ਸੀ, ਜੋ ਉਸਨੂੰ ਆਪਣੀ ਜ਼ਿੰਦਗੀ ਨਾਲ ਬਿਲਕੁਲ ਵੀ ਮੋਹ ਨਹੀਂ ਸੀ। ਸਭ ਕੁਝ ਹੋ ਗਿਆ। ਭਰਾ ਭਾਬੀ ਨੂੰ ਵਿਆਹ ਕੇ ਘਰ ਲੈ ਆਇਆ। ਨਵੀਂ ਭਾਬੀ ਦੇ ਘਰ ਆਉਣ ਦਾ ਚਾਅ ਸਭ ਨੂੰ ਹੁੰਦਾ ਹੈ, ਪਰ ਉਹ ਕੁੜੀ ਨੂੰ ਕੋਈ ਫਰਕ ਨਹੀਂ ਸੀ। ਸ਼ਾਮ ਨੂੰ ਵੀ ਕੋਈ ਖੁਸ਼ੀ ਨਾ ਮਨਾਈ, ਬਸ ਘਰ ਦੇ ਕੰਮਾਂ ਵਿੱਚ ਲੱਗੀ ਰਹੀ। ਫਿਰ ਕਿਸੇ ਕੋਨੇ 'ਚ ਜਾ ਕੇ ਬੈਠ ਜਾਂਦੀ ਹੈ। ਭਰਾ ਦਾ ਵਿਆਹ ਹੋ ਗਿਆ, ਅਸੀਂ ਘਰ ਆ ਗਏ। ਮੈਂ ਫਿਰ ਉਸ ਕੁੜੀ ਬਾਰੇ ਸੋਚੀ ਜਾ ਰਹੀ ਸੀ। ਉਹ ਸਾਰਾ ਦਿਨ, ਸਾਰਾ ਦ੍ਰਿਸ਼ ਮੇਰੀਆਂ ਅੱਖਾਂ ਸਾਹਮਣੇ ਆ ਰਿਹਾ ਸੀ, ਕਿਵੇਂ ਇੱਕ ਇੰਨੀ ਪੜ੍ਹੀ ਲਿਖੀ ਕੁੜੀ ਕਿਸੇ ਵੀ ਦਿਨ ਤਿਉਹਾਰ ਵਿੱਚ ਦਿਲਚਸਪੀ ਨਹੀਂ ਲੈਂਦੀ। ਕਿਉਂ ਉਸ ਵਿੱਚ ਆਮ ਕੁੜੀਆਂ ਵਾਲੇ ਗੁਣ ਨਹੀਂ ਸੀ, ਕਿਉਂਕਿ ਉਸ ਨੂੰ ਸਜਣਾ ਸੰਵਰਨਾ ਚੰਗਾ ਨਹੀਂ ਸੀ ਲੱਗਦਾ। ਬਸ ਇਹੀ ਸੋਚਾਂ ਸੋਚਦੀ ਕੁਝ ਦਿਨ ਲੰਘ ਗਏ ਤੇ ਉਹ ਕੁੜੀ ਦੀ ਯਾਦ ਮੇਰੇ ਦਿਮਾਗ ਵਿੱਚ ਧੁੰਦਲੀ ਹੁੰਦੀ ਗਈ। ਮੈਂ ਫਿਰ ਉਹੀ ਆਪਣੀ ਜ਼ਿੰਦਗੀ ਵਿੱਚ ਮਸਤ ਹੋ ਗਈ। ਫਿਰ ਭਰਾ ਦੇ ਵਿਆਹ ਤੋਂ ਕੁਝ ਸਮਾਂ ਬਾਅਦ ਮੰਮੀ ਉਹਨਾਂ ਦੇ ਪਿੰਡ ਗਏ। ਮੈਂ ਮੰਮੀ ਨੂੰ ਘਰ ਆਇਆਂ ਨੂੰ ਮਣੀ ਦਾ ਹਾਲ ਪੁੱਛਿਆ। ਕਹਿੰਦੇ, ਹੁਣ ਤਾਂ ਕੁਝ ਠੀਕ ਲੱਗਦੀ ਸੀ। ਮੈਂ ਪੁੱਛਿਆ, ਭਾਬੀ ਨਾਲ ਕਿਵੇਂ ਰਹਿੰਦੀ ਹੈ? ਆਖੇ, ਪੁੱਤ, ਉਹ ਭਗਤਣੀ ਨੇ ਕਿਹੜਾ ਵੱਧ ਘੱਟ ਬੋਲਣਾ ਹੈ ਜਾਂ ਲੜਨਾ ਹੈ ਕਿਸੇ ਨਾਲ, ਵਧੀਆ ਰਹਿੰਦੀ ਹੈ, ਬਸ ਨੌਕਰਾਂ ਵਾਂਗ ਕੰਮ ਕਰਦੀ ਰਹਿੰਦੀ ਹੈ। ਉਸ ਦੀ ਤਸਵੀਰ ਫਿਰ ਮੇਰੀਆਂ ਅੱਖਾਂ ਸਾਹਮਣੇ ਘੁੰਮ ਗਈ।
ਇਸ ਤਰ੍ਹਾਂ ਹੀ ਸਮਾਂ ਲੰਘਦਾ ਗਿਆ। ਫਿਰ ਉਸਦੇ ਪਰਿਵਾਰ ਨੇ ਫੈਸਲਾ ਕੀਤਾ ਵੀ ਹੁਣ ਕੁੜੀ ਦਾ ਵਿਆਹ ਕਰ ਦਿੰਦੇ ਹਾਂ, ਸ਼ਾਇਦ ਕੁਝ ਉਸਦੀ ਜ਼ਿੰਦਗੀ ਸੰਵਰ ਜਾਵੇ ਤਾਂ ਉਹ ਠੀਕ ਹੋ ਜਾਵੇ ਜਾਂ ਉਹ ਸਭ ਰਸਮਾਂ ਵਿੱਚ ਦਿਲਚਸਪੀ ਲਵੇ। ਸਾਰਿਆਂ ਦੀ ਸਹਿਮਤੀ ਨਾਲ ਉਸ ਲਈ ਮੁੰਡਾ ਲੱਭਣਾ ਸ਼ੁਰੂ ਕਰ ਦਿੱਤਾ। ਸਮਾਂ ਲੰਘਦਾ ਗਿਆ। ਇੱਕ ਸਾਲ ਬਾਅਦ ਉਸ ਲਈ ਮੁੰਡਾ ਮਿਲ ਗਿਆ। ਮੁੰਡਾ ਵੀ ਅਧਿਆਪਕ ਸੀ, ਗੁਰਸਿੱਖ ਪਰਿਵਾਰ ਦਾ ਸੀ। ਕੁੜੀ ਨੂੰ ਦੇਖਦੇ ਸਾਰ ਹੀ ਮੁੰਡੇ ਨੇ ਪਸੰਦ ਕਰ ਲਿਆ। ਕੁੜੀ ਓਪਰਿਆਂ ਵਾਂਗ ਸਭ ਕੁਝ ਦੇਖੀ ਜਾ ਰਹੀ ਸੀ, ਪਰ ਫਿਰ ਵੀ ਚੁੱਪ ਸੀ। ਸ਼ਗਨ ਪਾਇਆ ਗਿਆ, ਰੋਕਾ ਹੋ ਗਿਆ। ਕੁਝ ਸਮੇਂ ਬਾਅਦ ਵਿਆਹ ਦੀ ਮੰਗ ਕੀਤੀ ਗਈ। ਪਰਿਵਾਰ ਬਹੁਤ ਵਧੀਆ ਸੀ ਤੇ ਮਾਪਿਆਂ ਦੀ ਇਕੱਲੀ ਧੀ ਸੀ। ਉਸ ਲਈ ਹਰ ਚੀਜ਼ ਦੀ ਖਰੀਦਦਾਰੀ ਕੀਤੀ ਗਈ। ਨਿੱਕੀ ਚੀਜ਼ ਤੋਂ ਲੈ ਕੇ ਹਰ ਜ਼ਰੂਰਤਮੰਦ ਚੀਜ਼ ਦਹੇਜ ਵਿੱਚ ਦੇਣ ਲਈ ਖਰੀਦੀ ਗਈ, ਪਰ ਇਸ ਖਰੀਦਦਾਰੀ ਵਿੱਚ ਵੀ ਉਸਨੇ ਕੋਈ ਰੁਚੀ ਨਾ ਦਿਖਾਈ। ਇਹ ਸਮਾਂ ਵੀ ਭਰਾ ਦੇ ਵਿਆਹ ਵਾਂਗੂ ਹੀ ਲੰਘ ਗਿਆ ਸੀ, ਜਿਵੇਂ ਕਿਸੇ ਹੋਰ ਦੇ ਵਿਆਹ ਦੀ ਤਿਆਰੀ ਹੋਵੇ। ਉਹ ਜਮਾਂ ਬੇਫਿਕਰੀ ਨਾਲ ਤੁਰੀ ਫਿਰਦੀ ਸੀ। ਸਾਨੂੰ ਵੀ ਵਿਆਹ ਤੇ ਬੁਲਾਇਆ ਗਿਆ। ਵਿਆਹ ਦਾ ਦਿਨ ਆਇਆ ਤੇ ਮੈਂ, ਭੈਣ ਤੇ ਵੱਡਾ ਭਾਈ ਤਿੰਨੇ ਅਸੀਂ ਵਿਆਹ ਤੇ ਗਏ। ਉਹ ਤਿਆਰ ਹੋਈ ਇੰਨੀ ਸੋਹਣੀ ਲੱਗਦੀ ਸੀ ਜਿਵੇਂ ਕੋਈ ਪਰੀ ਹੋਵੇ। ਭੂਆ ਦੀਆਂ ਕੁੜੀਆਂ ਵੱਲੋਂ ਰਿਬਨ ਕਟਾਉਣ ਦੀ ਰਸਮ ਕੀਤੀ ਗਈ। ਉਸ ਦਿਨ ਥੋੜ੍ਹੀ ਖੁਸ਼ ਜਿਹੀ ਪ੍ਰਤੀਤ ਹੋ ਰਹੀ ਸੀ। ਬਰਾਤ ਨੇ ਚਾਹ ਪਾਣੀ ਪੀਤਾ। 12 ਕੁ ਵਜੇ ਆਨੰਦ ਕਾਰਜ ਦੀ ਰਸਮ ਲਈ ਤਿਆਰ ਕੀਤਾ ਗਿਆ। ਉਹ ਪੁੱਛਣ ਲੱਗੀ, ਕਿੱਥੇ ਜਾ ਕੇ ਕਿੱਥੇ ਲਿਜਾ ਰਹੇ ਹੋ ਮੈਨੂੰ? ਉਸ ਨੂੰ ਦੱਸਿਆ ਗਿਆ, ਤੇਰਾ ਵਿਆਹ ਹੋਣ ਲੱਗਾ ਹੁਣ। ਅੱਗੇ ਬਿਨਾਂ ਕੁਝ ਪੁੱਛੇ ਉਹ ਉਹਨਾਂ ਦੇ ਨਾਲ ਤੁਰ ਪਈ। ਸਾਰੇ ਖੁਸ਼ ਸਨ ਕਿ ਹੁਣ ਉਸ ਦੀ ਜ਼ਿੰਦਗੀ ਬਦਲ ਜਾਏਗੀ, ਇਹ ਵੀ ਆਮ ਕੁੜੀਆਂ ਵਾਂਗ ਆਪਣੀ ਜ਼ਿੰਦਗੀ ਬਤੀਤ ਕਰੇਗੀ। ਆਨੰਦ ਕਾਰਜ ਲਈ ਉਸ ਨੂੰ ਗੁਰਦੁਆਰਾ ਸਾਹਿਬ ਲੈ ਕੇ ਗਏ। ਉਹ ਗੁਰੂ ਘਰ ਪਹੁੰਚੀ, ਗੁਰੂ ਗ੍ਰੰਥ ਸਾਹਿਬ ਅੱਗੇ ਮੱਥਾ ਟੇਕਿਆ ਤੇ ਬੈਠ ਗਈ। ਕਿਸਮਤ ਨੂੰ ਪਤਾ ਨਹੀਂ ਕੀ ਮਨਜ਼ੂਰ ਸੀ। ਜੋ ਸਭ ਸੋਚ ਰਹੇ ਸੀ, ਜੋ ਆਪਣੇ ਸੁਪਨੇ ਸੰਜੋ ਰਹੇ ਸੀ, ਹੋਇਆ ਉਸ ਸਭ ਕੁਝ ਉਸ ਤੋਂ ਉਲਟਾ। ਜਦੋਂ ਗ੍ਰੰਥੀ ਸਿੰਘ ਨੇ ਬੇਨਤੀ ਕੀਤੀ ਬੀਬੀ ਨੂੰ ਕਾਕਾ ਜੀ ਕੋਲ ਲਿਆ ਕੇ ਬਿਠਾਇਆ ਜਾਵੇ, ਤਾਂ ਭਾਬੀ ਉਸ ਨੂੰ ਲਾੜੇ ਕੋਲ ਬਿਠਾਉਣ ਲੱਗੀ ਤਾਂ ਕੁੜੀ ਨੇ ਸਵਾਲ ਕੀਤਾ, ਮੈਨੂੰ ਉੱਥੇ ਕਿਉਂ ਬਿਠਾ ਰਹੇ ਹੋ? ਸਾਰੇ ਹੌਲੀ-ਹੌਲੀ ਉਸ ਨੂੰ ਸਮਝਾਉਣ ਲੱਗੇ, ਪੁੱਤ, ਅੱਜ ਤੇਰਾ ਵਿਆਹ ਹੈ, ਹੁਣ ਆਨੰਦ ਕਾਰਜ ਦੀ ਰਸਮ ਕਰਨੀ ਹੈ। ਪਤਾ ਨਹੀਂ ਉਸ ਕੁੜੀ ਦੇ ਮਨ ਵਿੱਚ ਕੀ ਆਇਆ, ਉਹ ਇੱਕਦਮ ਉੱਠ ਖੜ੍ਹੀ ਹੋ ਗਈ, ਜਿਵੇਂ ਉਹ ਡਰ ਗਈ ਹੋਵੇ। ਬੋਲਣ ਲੱਗੀ, ਮੈਂ ਨਹੀਂ ਬੈਠਣਾ ਇਸ ਕੋਲ, ਮੈਂ ਨਹੀਂ ਕਰਾਉਣਾ ਵਿਆਹ। ਸਾਰੇ ਪਾਸੇ ਰੌਲਾ ਪੈ ਗਿਆ, ਕੁੜੀ ਵਿਆਹ ਤੋਂ ਮੁੱਕਰ ਗਈ, ਵਿਆਹ ਤੋਂ ਮੁੱਕਰ ਗਈ। ਉਸ ਨੂੰ ਬਹੁਤ ਪਿਆਰ ਨਾਲ ਸਮਝਾਇਆ ਗਿਆ, ਪੁੱਤ, ਏਦਾਂ ਨਹੀਂ ਬੋਲਦੇ ਹੁੰਦੇ, ਵਿਆਹ ਤਾਂ ਕੁੜੀਆਂ ਨੂੰ ਕਰਾਉਣਾ ਹੀ ਪੈਂਦਾ ਹੈ।
ਪਰ ਮਣੀ ਨੇ ਤਾਂ ਬਸ ਇੱਕੋ ਰੱਟ ਲਾਈ ਸੀ, ਮੈਂ ਨਹੀਂ ਕਰਾਉਣਾ ਵਿਆਹ, ਮੈਂ ਨਹੀਂ ਕਰਾਉਣਾ ਵਿਆਹ। ਇਸ ਵਿੱਚ ਮੁੰਡੇ ਦੇ ਪਰਿਵਾਰ ਦੀ ਬੇਇੱਜ਼ਤੀ ਤਾਂ ਹੈ ਹੀ ਸੀ, ਕੁੜੀ ਦਾ ਪਰਿਵਾਰ ਵੀ ਕਿਸੇ ਨੂੰ ਮੂੰਹ ਦਿਖਾਉਣ ਜੋਗਾ ਨਹੀਂ ਸੀ ਰਿਹਾ। ਕੁੜੀ ਨੂੰ ਭੂਆ ਮਾਸੀਆਂ ਵੱਲੋਂ ਖਿੱਚ ਕੇ ਘਰ ਲਿਆਂਦਾ ਗਿਆ। ਸਭ ਦੀਆਂ ਅੱਖਾਂ ਵਿੱਚ ਹੰਝੂ ਸਨ। ਸਾਰਿਆਂ ਵੱਲੋਂ ਉਸ ਕੁੜੀ ਨੂੰ ਆਨੰਦ ਕਾਰਜ ਨਾ ਕਰਾਉਣ ਦਾ ਕਾਰਨ ਪੁੱਛਿਆ ਜਾ ਰਿਹਾ ਸੀ। ਲੋਕ ਭਾਂਤ-ਭਾਂਤ ਦੀਆਂ ਗੱਲਾਂ ਕਰ ਰਹੇ ਸੀ ਅਖੇ ਕੁੜੀ ਦੇ ਲੱਛਣ ਠੀਕ ਨਹੀਂ, ਕੁੜੀ ਕਿਸੇ ਮੁੰਡੇ ਦੇ ਪਿੱਛੇ ਲੱਗ ਕੇ ਜਵਾਬ ਦੇ ਰਹੀ ਹੈ। ਸਾਰੇ ਕੁੜੀ ਨੂੰ ਬਦਨਾਮ ਕਰ ਰਹੇ ਸੀ। ਅਖੇ ਕਿਤੇ ਹੋਰ ਖੇਹ ਖਾਣੀ ਸੀ, ਪਹਿਲਾਂ ਦੱਸ ਦਿੰਦੀ, ਸਾਡੀ ਇੰਨੀ ਬੇਇੱਜ਼ਤੀ ਕਿਉਂ ਕਰਵਾਈ? ਅਸੀਂ ਉੱਥੇ ਹੀ ਫਾਹਾ ਵੱਢ ਦਿੰਦੇ, ਸਾਨੂੰ ਇੱਕ ਵਾਰ ਦੱਸਦੀ ਤਾਂ ਸਹੀ, ਫੂਕ ਦਿੰਦੇ ਉੱਥੇ ਹੀ। ਪਤਾ ਨਹੀਂ ਉਸ ਕਿਸਮਤ ਮਾਰੀ ਨੂੰ ਕਿੰਨੇ ਇਲਜ਼ਾਮਾਂ ਦਾ ਭਾਗੀ ਬਣਨਾ ਪੈ ਰਿਹਾ ਸੀ, ਕਿੰਨਾ ਕੁਝ ਸੁਣਨ ਨੂੰ ਮਿਲ ਰਿਹਾ ਸੀ, ਪਰ ਉਸ ਕੁੜੀ ਨੂੰ ਬਿਲਕੁਲ ਨਹੀਂ ਸੀ ਪਤਾ ਕਿ ਉਸਨੇ ਕੀ ਗਲਤੀ ਕਰ ਲਈ ਹੈ। ਨਾ ਹੀ ਉਹ ਕਿਸੇ ਨੂੰ ਪਲਟ ਕੇ ਜਵਾਬ ਦੇ ਰਹੀ ਸੀ, ਜਦੋਂ ਸਾਰੇ ਉਸਦੇ ਚਰਿੱਤਰ ਤੇ ਉਂਗਲੀ ਚੁੱਕ ਰਹੇ ਸੀ। ਕੋਮਲ ਸੋਮਲ ਜੀ ਦਾ ਇਹ ਰਚਨਾ ਤੁਹਾਨੂੰ ਕਿਵੇਂ ਲੱਗੀ? ਕੱਲ੍ਹ ਨੂੰ ਅਗਲਾ ਭਾਗ ਜ਼ਰੂਰ ਸੁਣਨਾ ਜੀ। ਇਸ ਬਾਰੇ ਆਪਣੇ ਵਿਚਾਰ ਜ਼ਰੂਰ ਦੱਸਣੇ। ਕਹਾਣੀ ਨੂੰ ਲਾਈਕ ਅਤੇ ਸ਼ੇਅਰ ਕਰਨਾ ਨਾ ਭੁੱਲਣਾ ਜੀ। ਕਮੈਂਟਾਂ ਵਿੱਚ ਇਸ ਬਾਰੇ ਵੱਧ ਤੋਂ ਵੱਧ ਜ਼ਰੂਰ ਦੱਸਣਾ ਜੀ। ਕਹਾਣੀ ਨੂੰ ਅੰਤ ਤੱਕ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।